ਪਰਵਾਸੀਆਂ ਅਤੇ ਕੈਨੇਡਾ ਵਿੱਚ ਨਵੇਂ ਆਉਣ ਵਾਲਿਆਂ ਨੂੰ ਸਾਰੇ ਮੁੱਦਿਆਂ ਦੇ ਨਾਲ ਹੈਪੇਟਾਈਟਿਸ ਸੀ ਦੀ ਚਿੰਤਾ ਕਿਉਂ ਕਰਨੀ ਚਾਹੀਦੀ ਹੈ, ਤੁਸੀਂ ਇਸ ਵੀਡੀਓ ਵਿੱਚ ਜਾਣ ਸਕਦੇ ਹੋ। ਪਰਵਾਸੀ ਕੈਨੇਡਾ ਵਿੱਚ ਹੈਪੇਟਾਈਟਿਸ ਸੀ ਦੁਆਰਾ ਪ੍ਰਭਾਵਿਤ 6 ਤਰਜੀਹੀ ਆਬਾਦੀਆਂ ਵਿੱਚੋਂ ਇੱਕ ਹਨ। ਪਰਵਾਸੀਆਂ ਨੂੰ ਸਿਹਤ ਸੰਭਾਲ ਲਈ ਵਿਲੱਖਣ ਰੁਕਾਵਟਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰਵਾਸੀਆਂ ਨੂੰ ਹੈਪੇਟਾਈਟਿਸ ਸੀ ਦਾ ਪਤਾ ਲੱਗਣ ਵਿੱਚ ਕੈਨੇਡਾ ਪਹੁੰਚਣ ਤੋਂ ਬਾਅਦ 10 ਸਾਲ ਤੱਕ ਦਾ ਸਮਾਂ ਲੱਗ ਸਕਦਾ ਹੈ ਅਤੇ ਸਹੀ ਦੇਖਭਾਲ ਨਾਲ ਜੁੜੇ ਹੋਣ ਵਿੱਚ ਵਾਧੂ 5 ਸਾਲ ਲੱਗ ਸਕਦੇ ਹਨ। ਬਹੁਤੇ ਕੈਨੇਡੀਅਨ ਹੈਲਥ ਕੇਅਰ ਪ੍ਰਦਾਤਾ ਇਸ ਗੱਲ ਤੋਂ ਅਣਜਾਣ ਵੀ ਹੋ ਸਕਦੇ ਹਨ ਕਿ ਪਰਵਾਸੀ ਹੈਪੇਟਾਈਟਿਸ ਸੀ ਦੇ ਵਾਧੇ ਜੋਖਮ ਤੇ ਹਨ ਅਤੇ ਉਹਨਾਂ ਨੂੰ ਜਾਂਚ ਦੀ ਪੇਸ਼ਕਸ਼ ਤੋਂ ਨਜ਼ਰਅੰਦਾਜ਼ ਕਰਦੇ ਹਨ। ਕੈਨੇਡਾ ਪਹੁੰਚਣ ਮਗਰੋਂ ਪਰਵਾਸੀਆਂ ਲਈ ਉਹਨਾਂ ਦੇ ਭਾਈਚਾਰਿਆਂ ਵਿੱਚ ਸਕਰੀਨਿੰਗ ਪ੍ਰੋਗਰਾਮ ਤੱਕ ਆਸਾਨ ਪਹੁੰਚ ਦੀ ਵੀ ਘਾਟ ਹੈ। ਲੋਕ ਬਿਮਾਰ ਮਹਿਸੂਸ ਕੀਤੇ ਬਿਨਾਂ ਜਾਂ ਕਿਸੇ ਲੱਛਣ ਦਾ ਅਨੁਭਵ ਕੀਤੇ ਬਿਨਾਂ ਹੈਪੇਟਾਈਟਿਸ ਸੀ ਨਾਲ ਕਈ ਸਾਲ ਤੱਕ ਜੀ ਸਕਦੇ ਹਨ, ਭਾਵੇਂ ਵਾਇਰਸ ਅਜੇ ਵੀ ਜਿਗਰ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਸਮੇਂ ਦੇ ਨਾਲ ਜਿਗਰ ਦੇ ਜ਼ਖਮਾਂ ਦੀ ਹਾਲਤ ਵਿਗੜ ਜਾਂਦੀ ਹੈ, ਜਿਸ ਨਾਲ ਇਸ ਮਹੱਤਵਪੂਰਨ ਅੰਗ ਲਈ ਕੰਮ ਕਰਨਾ ਮੁਸ਼ਕਲ ਹੋ ਜਾਂਦਾ ਹੈ। ਹੈਪੇਟਾਈਟਿਸ ਸੀ ਕਿਵੇਂ ਫੈਲਦਾ ਹੈ? ਹੈਪੇਟਾਈਟਿਸ ਸੀ ਖੂਨ ਤੋਂ ਖੂਨ ਰਾਹੀਂ ਜਾਂਦਾ ਹੈ। ਹੈਪੇਟਾਈਟਿਸ ਸੀ ਉਦੋਂ ਪਾਸ ਹੋ ਸਕਦਾ ਹੈ ਜਦੋਂ ਵਾਇਰਸ ਵਾਲੇ ਵਿਅਕਤੀ ਦਾ ਖੂਨ ਕਿਸੇ ਹੋਰ ਵਿਅਕਤੀ ਦੇ ਖੂਨ ਨਾਲ ਸੰਪਰਕ ਵਿੱਚ ਆਉਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕਿਵੇਂ ਸੰਭਵ ਹੈ। ਹੈਪੇਟਾਈਟਿਸ ਸੀ ਨੂੰ ਸੰਚਾਰਿਤ ਕਰਨ ਦੇ ਇਹ ਮੁੱਖ ਤਰੀਕੇ ਹਨ: ਡਾਕਟਰੀ, ਦੰਦਾਂ ਜਾਂ ਸਰਜੀਕਲ ਉਪਕਰਨਾਂ ਜੋ ਸਹੀ ਤਰੀਕੇ ਨਾਲ ਜਰਮ ਰਹਿਤ ਨਹੀਂ ਕੀਤੇ ਗਏ, ਖੂਨ ਚੜਾਉਣ ਵੇਲੇ ਜਾਂ ਅੰਗ ਟ੍ਰਾਂਸਪਲਾਂਟ ਕਰਵਾਉਣ ਵੇਲੇ ਹੈਪੇਟਾਈਟਿਸ ਸੀ ਦੀ ਸਕਰੀਨਿੰਗ ਨਹੀਂ ਕੀਤੀ ਗਈ। ਜੇਕਰ ਤੁਸੀਂ 1992 ਤੋਂ ਪਹਿਲਾਂ ਕੈਨੇਡਾ ਵਿੱਚ ਜਾਂ ਕਿਸੇ ਹੋਰ ਦੇਸ਼ ਵਿੱਚ ਖੂਨ, ਖੂਨ ਦੇ ਉਤਪਾਦ ਜਾਂ ਅੰਗ ਟ੍ਰਾਂਸਪਲਾਂਟ ਪ੍ਰਾਪਤ ਕੀਤੇ ਹਨ, ਉਹਦੇ ਸਕਰੀਨਿੰਗ ਅਭਿਆਸ ਬਾਰੇ ਯਕੀਨੀ ਨਹੀਂ ਹੈ, ਤਾਂ ਹੈਪੇਟਾਈਟਿਸ ਸੀ ਟੈਸਟ ਕਰਵਾਉਣ ਬਾਰੇ ਆਪਣੇ ਸਿਹਤ ਸੰਭਾਲ ਪ੍ਰਦਾਤਾ ਨਾਲ ਗੱਲ ਕਰੋ। ਸੂਈਆਂ, ਸਰਿੰਜਾਂ, ਫਿਲਟਰਾਂ, ਪਾਣੀ ਅਤੇ ਕੁੱਕਰਾਂ ਸਮੇਤ ਨਸ਼ੀਲੇ ਪਦਾਰਥਾਂ ਨੂੰ ਤਿਆਰ ਕਰਨ ਅਤੇ ਟੀਕੇ ਲਗਾਉਣ ਲਈ ਵਰਤੇ ਜਾਣ ਵਾਲੇ ਉਪਕਰਨਾਂ ਦੀ ਸਾਂਝ ਅਤੇ ਦੁਬਾਰਾ ਵਰਤੋਂ ਰਾਹੀਂ ਕੈਨੇਡਾ ਵਿੱਚ ਇਹ ਨਵੇਂ ਹੈਪੇਟਾਈਟਿਸ ਸੀ ਦੀ ਲਾਗ ਦਾ ਸਭ ਤੋਂ ਆਮ ਕਾਰਨ ਹੈ। ਸਿਗਰਟ ਨੋਸ਼ੀ ਜਾਂ ਸੁੰਘਣ ਵਾਲੇ ਨਸ਼ਿਆਂ ਲਈ ਵਰਤੇ ਜਾਂਦੇ ਸਾਜ਼ੋ ਸਮਾਨ ਰਾਹੀਂ ਵੀ ਹੈਪੇਟਾਈਟਿਸ ਸੀ ਪਾਸ ਕੀਤਾ ਜਾ ਸਕਦਾ ਹੈ। ਟੈਟੂ ਬਣਾਉਣ ਜਾਂ ਵਿਣਨ ਵਾਲੇ ਸਾਜ਼ੋ ਸਮਾਨ ਦੀ ਦੁਬਾਰਾ ਵਰਤੋਂ ਕਰਨਾ ਜੋ ਠੀਕ ਤਰ੍ਹਾਂ ਸਾਫ਼ ਨਹੀਂ ਕੀਤੇ ਗਏ ਸਨ। ਇਸ ਵਿੱਚ ਸੂਈਆਂ, ਸਿਆਹੀ ਅਤੇ ਸਿਆਹੀ ਦੇ ਬਰਤਨ ਸ਼ਾਮਲ ਹਨ। ਕੁਝ ਹੋਰ ਤਰੀਕੇ ਹੈਪੇਟਾਈਟਿਸ ਸੀ ਦੇ ਖੂਨ ਤੋਂ ਖੂਨ ਵਿੱਚ ਜਾਣ ਦੇ: ਨਿੱਜੀ ਦੇਖਭਾਲ ਦੀਆਂ ਚੀਜ਼ਾਂ ਨੂੰ ਸਾਂਝਾ ਕਰਨਾ ਜਾਂ ਉਧਾਰ ਲੈਣਾ ਜਿਨ੍ਹਾਂ ਤੇ ਖੂਨ ਦੇ ਨਿਸ਼ਾਨ ਹੋ ਸਕਦੇ ਹਨ, ਜਿਵੇਂ ਕਿ ਰੇਜ਼ਰ, ਨੇਲ ਕਲਿੱਪਰ ਅਤੇ ਟੂਥਬ੍ਰਸ਼। ਭਾਵੇਂ ਖੂਨ ਇੰਨੀ ਘੱਟ ਮਾਤਰਾ ਵਿੱਚ ਹੋਵੇ ਜੋ ਅੱਖ ਨੂੰ ਦਿਖਾਈ ਨਹੀਂ ਦਿੰਦਾ। ਪਰੰਪਰਾਗਤ ਇਲਾਜ ਕਰਨ ਵਾਲਿਆਂ ਦੁਆਰਾ ਵਰਤੇ ਜਾਂਦੇ ਕੁਝ ਅਭਿਆਸਾਂ ਵਿੱਚ ਚਮੜੀ ਨੂੰ ਕੱਟਣਾ ਜਾਂ ਵਿੰਨ੍ਹਣਾ ਸ਼ਾਮਲ ਹੁੰਦਾ ਹੈ। ਇਸ ਵਿੱਚ ਗਿੱਲੀ ਕਪਿੰਗ ਜਾਂ ਐਕਿਊਪੰਕਚਰ ਸ਼ਾਮਲ ਹਨ।
ਜੇਕਰ ਚਮੜੀ ਨੂੰ ਕੱਟਣ ਲਈ ਵਰਤੇ ਜਾਂਦੇ ਸਕੈਲਪਲਸ ਨਵੀਂ ਜਾਂ ਸਹੀ ਢੰਗ ਨਾਲ ਜਰਮ ਰਹਿਤ ਨਹੀਂ ਹਨ ਅਤੇ ਜੇ ਸੂਈਆਂ ਦੀ ਮੁੜ ਵਰਤੋਂ ਕੀਤੀ ਜਾਂਦੀ ਹੈ। ਸੈਕਸ ਦੌਰਾਨ ਹੈਪੇਟਾਈਟਿਸ ਸੀ ਦਾ ਸੰਚਾਰ ਆਮ ਨਹੀਂ ਹੁੰਦਾ। ਜੇ ਤੁਸੀਂ ਕੰਡੋਮ ਰਹਿਤ ਗੁਦਾ ਸੈਕਸ ਜਾਂ ਸਮੂਹਿਕ ਸੈਕਸ ਕਰਦੇ ਹੋ, ਜੇ ਤੁਸੀਂ ਸੈਕਸ ਤੋਂ ਪਹਿਲਾਂ ਜਾਂ ਦੌਰਾਨ ਦਵਾਈਆਂ ਦੀ ਵਰਤੋਂ ਕਰਦੇ ਹੋ, ਜੇ ਤੁਸੀਂ ਸੈਕਸ ਕਰਦੇ ਹੋ ਜਿੱਥੇ ਖੂਨ ਮੌਜੂਦ ਹੋ ਸਕਦਾ ਹੈ, ਜਾਂ ਜੇ ਤੁਹਾਨੂੰ ਜਾਂ ਤੁਹਾਡੇ ਸਾਥੀ ਜਾਂ ਸਾਥੀਆਂ ਨੂੰ HIV ਜਾਂ ਕੋਈ ਹੋਰ ਜਿਨਸੀ ਤੌਰ ਤੇ ਸੰਚਾਰਿਤ ਲਾਗ ਹੈ। ਕੈਨੇਡਾ ਵਿੱਚ ਆਮ ਤੌਰ ਤੇ ਬੱਚੇ ਨੂੰ ਹੈਪੇਟਾਈਟਿਸ ਸੀ ਦੇ ਹੋਣ ਦਾ ਖਤਰਾ ਗਰਭਾਵਸਥਾ ਦੇ ਦੌਰਾਨ ਜਾਂ ਜਣੇਪੇ ਦੌਰਾਨ ਘੱਟ ਹੁੰਦਾ ਹੈ, ਪਰ ਇਹ ਉਹਨਾਂ ਦੇਸ਼ਾਂ ਵਿੱਚ ਵੱਧ ਹੋ ਸਕਦਾ ਹੈ ਜਿੱਥੇ ਸਿਹਤ ਸੰਭਾਲ ਅਭਿਆਸ ਵੱਖਰੇ ਹਨ। ਹੈਪੇਟਾਈਟਿਸ ਸੀ ਛਾਤੀ ਦਾ ਦੁੱਧ ਚੁੰਘਾਉਣ ਨਾਲ ਨਹੀਂ ਫੈਲਦਾ। ਹਾਲਾਂਕਿ ਜੇ ਨਿੱਪਲਾਂ ਵਿੱਚ ਚੀਰ ਜਾਂ ਖੂਨ ਵਗ ਰਿਹਾ ਹੈ, ਤਾਂ ਜਦੋਂ ਤੱਕ ਉਹ ਠੀਕ ਨਹੀਂ ਹੋ ਜਾਂਦੇ, ਛਾਤੀ ਦਾ ਦੁੱਧ ਚੁੰਘਾਉਣਾ ਬੰਦ ਕਰ ਦੇਣਾ ਚਾਹੀਦਾ ਹੈ। ਬਹੁਤ ਸਾਰੀਆਂ ਗਤੀਵਿਧੀਆਂ ਹਨ ਜਿੱਥੇ ਹੈਪੇਟਾਈਟਿਸ ਸੀ ਹੋਣ ਜਾਂ ਉਸ ਦੇ ਸੰਚਾਰਣ ਦੀ ਕੋਈ ਸੰਭਾਵਨਾ ਨਹੀਂ ਹੈ। ਰੋਜ਼ਾਨਾ ਸੰਪਰਕ, ਜਿਵੇਂ ਕਿ ਜੱਫੀ ਪਾਉਣਾ, ਚੁੰਮਣ ਜਾਂ ਪੀਣ ਦੇ ਗਲਾਸ ਸਾਂਝੇ ਕਰਨਾ, ਖਾਣ ਦੇ ਬਰਤਨ, ਪਖਾਨੇ ਰਾਹੀਂ ਸੰਚਾਰ ਦਾ ਕੋਈ ਖਤਰਾ ਨਹੀਂ ਹੈ। ਹੈਪੇਟਾਈਟਿਸ ਸੀ ਬਾਰੇ ਹੋਰ ਜਾਣਨ ਲਈ hepcinfo.ca ਤੇ ਜਾਓ। ਤੁਸੀਂ ਹੈਪੇਟਾਈਟਿਸ ਸੀ ਦੀ ਜਾਣਕਾਰੀ ਆਪਣੀਆਂ ਭਾਸ਼ਾਵਾਂ ਵਿੱਚ ਪੜ੍ਹ ਸਕਦੇ ਹੋ। ਤੁਸੀਂ ਆਪਣੇ ਸਿਹਤ ਸੰਭਾਲ ਪ੍ਰਦਾਤਾ ਨਾਲ ਵੀ ਗੱਲ ਕਰ ਸਕਦੇ ਹੋ।